ਲੈ ਬਾਈ, ਕਰੋ ਫਿਰ ਆਪਣੇ ਕਬੂਤਰਾਂ ਦਾ ਸ਼ੌਕ। ਆਏ ਡੱਬਾ, ਡੱਬੇ ਦੀ ਧੀ ਧੀ ਆਹ ਡੱਬ ਕੱਢ ਗਈ। ਨਹੀਂ ਇਹਦੇ ਨਾ ਇੱਕ ਖੰਭ ਦਾ ਬਸ ਪੋਟੇ ਪਰ ਕਾਲਾ, ਪੋਟੇ ਪਰ ਕਾਲਾ ਖੰਭ ਦਾ ਇਹਦੇ ਬਸ ਇੱਕ ਆਹ ਆਹ ਰਹਿ ਗਿਆ ਉੱਪਰ ਗਰਦਨ ਉੱਪਰ ਖੰਭ।
ਆਈਏ।
ਡੱਬ ਬਣਾ ਕੇ ਦੇਖ ਲਾ, ਪੈਣਾ ਨਹੀਂ ਤਾਂ ਜਮਾਂ ਵੀ।
ਹੂੰ।
ਬਹੁਤ ਉੜਿਆ ਇਹਦਾ ਬਾਪ ਬਾਈ, ਕਾਹਨੂੰ ਕਹਿਣਾ। ਨਾ ਉੱਪਰ ਜਾ ਕੇ ਖੁਸ਼ ਤਾਂ ਥੱਲੇ ਖੁਸ਼ ਤਾਂ ਉੜ ਕੇ। ਸੁਰਖ ਸੁਰਖ ਏ ਆਪਣੀ ਲਾਈਨਾਂ ਵਾਲੀ ਬੈਠੀ ਆ, ਇਹਦੇ ਵੀ ਬਹੁਤ ਉੜਦੇ ਯਾਰ।
ਸੁਰਖੇ ਦਾ ਕਰਾ ਸੀ।
ਹੂੰ। ਸੁਰਖੇ ਸੁਰਖੇ ਕੁੱਦਰ ਬੈਠੇ ਘਰ ਵਾਲੇ। ਚਲ ਪੁੱਤ ਲੰਗੀ ਚਲ ਇੱਧਰ ਦਿਖਾਈਏ ਤੁਹਾਨੂੰ।
ਔਰ ਰੋਕਟ ਬੈਠਾ।
ਬਹੁਤ ਬਾਜੀਆਂ ਭੰਨੀਆਂ ਨੇ ਸੁਰਖੀ ਨੇ ਪਿਛਲੀ ਵਾਰ, ਬਹੁਤ ਉੜੀ ਆ। ਤਿੰਨ ਵਜੇ ਛੱਡੀ,
ਹੋਈ ਅੱਛੀ।
ਬਾਅਦ 'ਚ ਤੇ ਪਤਾ ਲੱਗਣ ਲੱਗ ਗਿਆ ਤਾਂ ਵੀ ਭੈਣ ਚੋਦ ਸੁਰਖੀ ਛੱਡਤੀ ਅੱਜ ਨਹੀਂ ਇਹ ਪੰਡ ਦੇ। ਫੇਰ ਹੋ ਜਾਂਦਾ ਵੀ ਚੱਲ ਆਪਣੇ ਬੰਦੇ ਯਾਰ ਤਾਰ ਲਓ, ਚੱਕ ਦੋ ਫਟੇ, ਚੱਕ ਦੋ ਕਾਂ ਨੂੰ। ਫਿਰ ਲਿਆ ਦੀ ਹਨੇਰੀ ਬਾਬੇ ਦੀ ਕਿਰਪਾ ਨਾਲ
ਲਾਪਰ ਬੈਠੇ ਜਿਹੜੇ ਉੱਤੇ ਉਹਨਾਂ ਤੋਂ।
ਲਾ ਛੱਡਦੇ ਆ। ਕੀ ਗੱਲ ਹੈ? ਆ ਜਾ ਅੱਖੀ ਜੀ ਨਾ ਆਹ
ਹਾਂ ਹਾਂ।
ਉਹ ਵੀ ਉਹਦੇ ਮੰਗਣਾ ਹੀ ਤੀ ਜੀ। ਮੈਂ ਉਦੋਂ ਹੀ ਕਬੂਤਰੀ ਮਤਲਬ ਘੱਟ ਤੀ, ਉਹਨਾਂ ਕੋਲ ਆਂਡੇ ਨਹੀਂ ਤੀ ਧਰਦੀ।
ਹੂੰ।
ਉਹ ਕਹਿੰਦੇ ਯਾਰ ਆਂਡੇ ਨਹੀਂ ਧਰਦੀ, ਲੈ ਜਾਓ।
ਹੂੰ।
ਉਰੇ ਲਿਆਂਤੀ, ਆਂਡੇ ਵੀ ਧਰ ਲਏ, ਬੱਚੇ ਵੀ ਕੱਢੇ ਨੇ। ਸਭ ਤੇ ਬੂੜਾ ਕਬੂਤਰ ਆ ਆਪਣੇ ਕੋਲ, ਸਭ ਤੇ ਪੁਰਾਣਾ ਬੜਾ। ਦੇਖ ਨਾਸਾਂ ਦੇਖ ਇਹਦੀਆਂ,
ਆ ਸ਼ੌਂਕ ਕਰਾ ਦੇ ਚੰਗੀ ਤਰ੍ਹਾਂ।
ਇਹ ਯਾਰ ਫਤਿਹ ਹੋਇਆ ਪਿਆ ਇਹ ਚਿੰਨੇ ਮਾਨ ਸਮਾਂ ਤੇ ਵਿੱਕੀ ਜਾਮੀ ਵਾਲ। ਪੈਰ ਪੈਰ ਵੀ ਨਹੀਂ ਪਤਾ ਹੁੰਦਾ, ਸਾਫ ਸੁਫ ਕਰੋ। ਐਡਾ ਬੜਾ ਕਬੂਤਰ ਪੁਰਾਣਾ ਵੇਖ, ਅਜੇ ਵੀ ਬਚੇ ਕੱਢਦਾ, ਕਢਵਾਉਂਦਾ। ਦੇਖ ਲਾਂਡੇ ਬੈਠਾ, ਦੇਖ ਕਿਵੇਂ ਆ। ਠੀਕ ਹੈ,
ਹੋਰ
ਕਰੂਗਾ ਬਾਬਾ ਕਿਰਪਾ ਦੋ ਹਜ਼ਾਰ ਛੱਬੀ ਚ।
ਇਹ ਤਾਂ ਕੀ।